ਹੂੰ ਇਹ ਹੈਗਾ। ਇੱਥੇ ਤੱਕ ਆਪਾਂ ਵੈਸੇ ਇੱਕ ਕੋਸ਼ਿਸ਼ ਕੀਤੀ ਵੀ ਕੁਝ ਬਾਣੀ ਦੀਆਂ ਤੁਕਾਂ ਤੋਂ ਅਸੀਂ ਵਿਸਰਾਮ ਸਾਹਮਣੇ ਲੈ ਆਈਏ, ਲੇਕਿਨ ਜੇ ਵਿਸਰਾਮ ਨੂੰ ਗਲਤ ਲਗਾ ਬੈਠੇ ਜੀ ਬਾਈ।
ਵਾਹਿਗੁਰੂ ਵਾਹਿਗੁਰੂ ਜੀ, ਇੱਕ ਕੁਐਸਚਨ ਸੀ।
ਹੂੰ।
ਜਿਹੜੀ ਆਰਤੀ ਦੀ ਪਹਿਲਾਂ ਤੁਕ ਆਈ ਹੈ, ਸਹਿਸ ਪਦ ਬਿਮਲ ਨੰਨ,
ਹੂੰ।
ਉਹ ਗੁਰਦੁਆਰਾ ਸਾਹਿਬ ਹੀ ਮਤਲਬ ਜਿਵੇਂ ਆਮ ਹੀ ਆਪਾਂ ਸੁਣਦੇ ਹਾਂ ਕਿ ਨੰਨ ਹੈ ਜਿਹੜਾ ਉਹ ਬਿਮਲ ਦੇ ਨਾਲ ਹੀ ਲੱਗਦਾ ਹੈ, ਸਹਿਸ ਪਦ ਬਿਮਲ ਨੰਨ ਏਕ ਪਦ ਗੰਧ ਬਿਨ, ਇਸ ਤਰ੍ਹਾਂ ਸੁਣਿਆ ਬਚਪਨ ਤੋਂ।
ਨਹੀਂ ਨਹੀਂ ਬੇਟਾ, ਮੈਂ ਉਹੀ ਤਾਂ ਕਹਿ ਰਿਹਾ, ਤੁਸੀਂ ਹੁਣ ਇਸ ਸਾਰੇ ਨੂੰ ਇਕੱਠਾ ਪੜ੍ਹ ਲਓ, ਹੈ ਨਾ, ਤੇ ਉਹਦਾ ਮੀਨਿੰਗ ਦੱਸ ਦਿਓ ਮੈਨੂੰ।
ਹਮ। ਹਮ ਨਹੀਂ ਬਣਦਾ, ਗਲਤ ਹੋ ਜਾਣਗੇ। ਨਹੀਂ ਮਤਲਬ
ਸਹਿਸ ਪਦ, ਇੱਕ ਮਿੰਟ ਬੱਚਾ, ਆਪਾਂ ਹੁਣੇ ਹੀ ਕਰਦੇ ਹਾਂ। ਸਹਿਸ ਪਦ ਬਿਮਲ, ਬਿਮਲ ਦਾ ਮਤਲਬ ਹੁੰਦਾ ਨਿਰਮਲ। ਤੇਰੇ ਜਿਹੜੇ ਹ- ਹ- ਲੱਖਾਂ ਹਜ਼ਾਰਾਂ ਪੈਰ ਹੈਗੇ ਆ, ਨਿਰਮਲ ਪੈਰ ਤੇਰੇ, ਨਨ ਏਕ ਪਦ, ਕੋਈ ਵੀ ਤੇਰਾ ਨਹੀਂ ਹੈਗਾ, ਨਨ ਏਕ ਪਦ, ਠੀਕ ਹੈ। ਗੰਧ ਬਿਨ ਸਹਿਸ ਤਵ ਗੰਧ,
ਹਮ
ਖੁਸ਼ਬੂ ਤੋਂ ਬਗੈਰ ਪਰ ਹਜ਼ਾਰਾਂ ਤੇਰੀਆਂ ਖੁਸ਼ਬੂਆਂ, ਹੈ ਨਾ? ਇਹ ਵਿੱਚ ਖਤਮ ਹੋ ਗਈ।
ਹਾਂਜੀ। ਠੀਕ ਠੀਕ ਹੈ ਵਾਹਿਗੁਰੂ।
ਇਹ ਜਿਹੜੀ ਹੈਗੀ ਹੈ ਤੁਕ, ਇਹ ਆਮ ਤੌਰ ਤੇ ਗਲਤ ਆਪਾਂ ਸੁਣਦੇ ਹਾਂ, ਪਰ ਇਸ ਨੂੰ ਧਿਆਨ ਦੇ ਨਾਲ ਕਰਨ ਦੀ ਲੋੜ ਆ ਤੇ ਸਮਝਣ ਦੀ ਲੋੜ ਆ। ਗੰਧ ਬਿਨ ਸਹਿਸ ਤਵ ਗੰਧ।
ਹਾਂਜੀ। ਹਮ।
ਆਪਾਂ ਹੁਣ ਗੱਲ ਕਰ ਰਹੇ ਸੀ, ਗੱਲ ਆਪਣੀ ਸ਼ਾਰਟ ਜੀ ਇੱਥੇ ਕੰਪਲੀਟ ਹੀ ਕਰਦੇ ਹਾਂ ਕਿ ਗਲਤ ਵਿਸਰਾਮ ਲਗਾ ਬੈਠੇ ਤੇ ਸਾਰਾ ਕੁਝ ਹੀ ਗਲਤ ਹੋ ਜਾਏਗਾ। ਤਜ ਆਨ ਸ਼ਰਨ ਗਹੀ, ਤਜ ਤਜ ਆਨ ਕਤਹਿ ਨ ਜਾਹੇ। ਤਜ ਅੱਖਰ ਤਜ ਆਨ ਦੋਨਾਂ ਵਿੱਚ ਹੀ ਆ ਗਿਆ, ਉਹਦਾ ਵਿਸਰਾਮ ਆਨ ਤੇ ਹੈ, ਉਹਦਾ ਵਿਸਰਾਮ ਤਜ ਤੇ ਹੈ। ਅੱਗੇ ਪਿੱਛੇ ਹੋਇਆ ਨਹੀਂ ਕਿ ਅਰਥ ਉਲਟ ਗਿਆ। ਭਿਸ਼ਤ ਨਜ਼ੀਕ ਰਾਖ ਰਹਿਮਾਨਾ। ਵਾਹਿਗੁਰੂ ਜੀ, ਇਹਦੇ ਅਰਥ ਬਣੇ, ਵਾਹਿਗੁਰੂ ਜੀ ਮੇਰਾ ਭਿਸ਼ਤ ਤਾਂ ਉਹ ਹੈਗਾ ਕਿ ਤੂੰ ਮੈਨੂੰ ਆਪਣੇ ਨੇੜੇ ਰੱਖ ਲੈ, ਉਹ ਮੇਰਾ ਬਹਿਸ਼ਤ ਹੈ। ਤੇ ਜੇ ਕੌਮਾ ਬਹਿਸ਼ਤ ਤੋਂ ਚੁੱਕ ਕੇ ਨਜ਼ਦੀਕ ਤੇ ਲਗਾਤਾ, ਫਿਰ ਅਰਥ ਪਤਾ ਕੀ ਬਣੇ? ਫਿਰ ਬਣੇ ਵੀ ਭਿਸ਼ਤ ਨਜ਼ਦੀਕ ਰਾਖ ਰਹਿਮਾਨਾ, ਮੈਨੂੰ ਬਹਿਸ਼ਤ ਦੇ ਨੇੜੇ ਰੱਖ ਲੈ। ਬਹਿਸ਼ਤ ਦੇ ਵਿੱਚ ਵੀ ਨਹੀਂ ਆਖਿਆ, ਨੇੜੇ ਰੱਖ ਲੈ। ਸਾਰਾ ਕੁਝ ਹੀ ਉਲਟਾ ਹੋ ਗਿਆ, ਹੈ ਨਾ? ਬਹਿਸ਼ਤ ਦੇ ਨਜ਼ਦੀਕ ਨਜ਼ਦੀਕ ਤਾਂ ਕੁਝ ਵੀ ਹੋ ਸਕਦਾ ਹੈ ਨਾ, ਸਵਰਗ ਦੇ ਨੇੜੇ ਨਰਕ ਵੀ ਹੋ ਸਕਦਾ ਨਾ ਬੇਟਾ।
ਬਹਿਸ਼ਤ ਨਜ਼ਦੀਕ ਰਾਖ ਰਹਿਮਾਨਾ, ਮੈਨੂੰ ਆਪਣੇ ਨੇੜੇ ਰੱਖ ਲੈ, ਮੇਰਾ ਉਹੀ ਬਹਿਸ਼ਤ ਹੈ। ਨੇਰੇ ਨਾਹੀ ਦੂਰ। ਜੇ ਨੇ ਇੱਕ ਇੱਕ ਵਿਸਰਾਮ ਨੂੰ ਚੁੱਕ ਕੇ ਨਾਹੀ ਤੇ ਕਰਤਾ ਤਾਂ ਉਲਟਾ ਹੀ ਹੋ ਗਿਆ ਸਾਰਾ ਕੁਝ। ਨੇਰੇ ਨਾਹੀ ਦੂਰ, ਵਾਹਿਗੁਰੂ ਨੇੜੇ ਨਹੀਂ ਹੈਗਾ, ਉਹ ਦੂਰ ਹੈਗਾ। ਬਾਪ ਪਿਤਾ ਕਹਿ ਰਿਹਾ ਕਿ ਨੇਰੇ, ਉਹ ਨੇੜੇ ਹੈਗਾ ਭਾਈ, ਨਾਹੀ ਦੂਰ। ਨਿਜ ਆਤਮੈ ਰਹਿਆ ਭਰਪੂਰ, ਇੰਨਾ ਨੇੜੇ ਬਈ ਉਹ ਸਾਡੇ ਵਿੱਚ ਹੈਗਾ, ਸਾਡੀ ਆਤਮ ਦੇ ਵਿੱਚ, ਆਤਮਾ ਦੇ ਵਿੱਚ ਭਰਪੂਰ ਹੈ। ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਹੁਣ ਜੇ ਇੱਥੇ ਕੌਮੇ ਨੂੰ ਚੁੱਕ ਕੇ ਇੱਥੇ ਲਾਤਾ ਦੇ ਨਾ ਦੇ ਉੱਤੇ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ, ਕੁਝ ਹੋਰ ਦਾ ਹੋਰ ਹੀ ਬਣ ਗਿਆ। ਨਾਨਕ ਕੂੜ ਰਿਹਾ ਭਰਪੂਰ। ਜੇ ਕੌਮਾ ਚੁੱਕ ਕੇ ਕੂੜ ਦੇ ਉੱਤੇ ਲਾਤਾ ਤਾਂ ਨਾਨਕ ਨਾਨਕ ਕੂੜ ਕਰਤਾ ਹੈ ਨਾ, ਨਾਨਕ ਨੂੰ ਕੂੜ ਬਣਾਤਾ। ਨਾਨਕ ਦੁਖੀਆ ਸਭ ਸੰਸਾਰ, ਕੌਮਾ ਅੱਗੇ ਲਗਾਇਆ ਤਾਂ ਨਾਨਕ ਨੂੰ ਦੁਖੀਆ ਕਰ ਬੈਠੇ। ਇਸ ਤਰ੍ਹਾਂ ਕਰਕੇ ਸਾਰੀਆਂ ਗਲਤੀਆਂ ਵਿਸਰਾਮ ਨੂੰ ਸਮਝਣਾ ਨਾ ਸਮਝ ਆਵੇ ਤਾਂ ਗਾਈਡ ਵਿੱਚੋਂ ਸਮਝ ਲੈਣਾ। ਆਪਾਂ ਇੱਕ ਗਾਈਡ ਬਣਾ ਲਈ ਆ, ਗਾਈਡ ਦੇ ਵਿੱਚੋਂ ਵਿਸਰਾਮਾਂ ਨੂੰ ਸਮਝ ਲੈਣਾ, ਗਾਈਡ ਨੂੰ as a reference book use ਕਰ ਲੈਣਾ। ਫਟਾਫਟ ਉੱਥੇ ਪਹੁੰਚ ਗਏ ਉਸ ਅੰਕ ਦੇ ਉੱਤੇ, ਉਸ ਸ਼ਬਦ ਨੂੰ ਫਟਾਫਟ ਦੇਖ ਕੇ ਤੇ ਬਸ ਮਸਲਾ ਹੱਲ ਹੋ ਗਿਆ। ਵਿਸਰਾਮ ਇਹ ਹੈਗੀ ਹੈ ਦੂਸਰੀ ਕੋਸ਼ਿਸ਼। ਪਹਿਲੀ ਕੋਸ਼ਿਸ਼ ਕੀ ਹੈਗੀ ਸੀ? ਮੁਹਾਰਨੀ। ਦੂਸਰੀ ਕੋਸ਼ਿਸ਼ ਵਿਸਰਾਮ, ਤੇ ਤੀਸਰੀ ਕੋਸ਼ਿਸ਼ ਤੀਸਰੀ।